ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਆਪਾਂ ਡਿਫਰੈਂਟ ਜਿਹੀ ਚੀਜ਼ ਲੈ ਕੇ ਆਏ ਹਾਂ। ਬੜੇ ਸੋਹਣੇ ਸ਼ਰਟ ਦੁਪੱਟਾ ਹੋਣਗੇ ਤੇ ਨਾਲ ਬਾਟਮ ਤੁਹਾਡੀ ਚੁਆਇਸ ਹੈ ਤੁਸੀਂ ਕਿਵੇਂ ਦੇ ਮੈਚ ਕਰਾਉਣੇ ਆ, ਤੇ ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਡਿਜ਼ਾਈਨ ਕਰਾ ਕੇ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it ਜਿਵੇਂ ਵੀਡੀਓ 'ਚ ਦਿਖਾਉਂਦੇ ਆ ਐਵੇਂ ਹੀ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਤੁਸੀਂ ਪੇਮੈਂਟ ਕਰਨੀ ਹੁੰਦੀ ਹੈ ਸੂਟ ਦੀ, ਉਸ ਟਾਈਮ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ ਵੀ ਤੁਹਾਡੇ ਕਿੰਨੇ ਹੋਣਗੇ, ਆਪਣਾ ਐਡਰੈਸ ਦੱਸ ਕੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤੀਹ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਬਾਕੀ ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ, ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ। ਤੁਸੀਂ ਮੈਨੂੰ ਜਿਹੜੇ ਮਰਜ਼ੀ ਆਪਸ਼ਨ ਨਾਲ ਪੇਮੈਂਟ ਕਰ ਸਕਦੇ ਹੋ, ਨੰਬਰ ਮੈਂ ਤੁਹਾਨੂੰ ਦੱਸਤਾ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰਨੀ ਹੁੰਦੀ ਹੈ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਆ ਸਕਦੇ ਹੋ, ਸੰਡੇ ਕਲੋਜ਼ ਹੁੰਦਾ ਜੀ। ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਜਦ ਮਰਜ਼ੀ ਤੁਸੀਂ ਆ ਕੇ ਸ਼ਾਪ ਤੇ ਵੀ ਸੂਟ ਅਵੇਲੇਬਲ ਹੁੰਦੇ ਆ, ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਪੁੱਛ ਕੇ ਕਿ ਐਡਰੈਸ ਮੈਂਸ਼ਨ ਹੈਗਾ ਵਿੱਚ ਸਾਰੇ, ਜਿਹੜੀ ਮੈਂ ਇਨਫੋਰਮੇਸ਼ਨ ਦਿੱਤੀ ਹੋਈ ਹੈ ਉਹਦੇ ਤੇ। ਬਾਕੀ ਫੇਰ ਵੀ ਕੋਈ ਡਾਊਟ ਹੁੰਦਾ, ਤੁਸੀਂ ਮੈਨੂੰ ਇਸੇ ਨੰਬਰ ਤੇ ਮੈਸੇਜ ਛੱਡ ਕੇ ਕਨਫਰਮ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਮੈਂ ਆਪ ਪਾਇਆ ਹੋਇਆ ਸੂਟ ਇਹਦੇ ਨਾਲ ਦਾ। ਇਹ ਦੇਖੋ, ਸੇਮ ਸੂਟ ਹੈਗਾ ਆਪਣੇ ਕੋਲ ਸੇਮ, ਜਿੰਨੇ ਮਰਜ਼ੀਆਂ ਕੁੜਤੀਆਂ ਤੁਸੀਂ ਬਣਵਾ ਸਕਦੇ ਹੋ ਇਹਦੇ ਨਾਲ। ਇਹਦੇ ਨਾਲ ਹੈਗੀ ਹੈ ਚਿਕਨ ਬਾਟਮ ਨਾਲ, ਚਿਕਨ ਵੀ ਨਹੀਂ ਹੈ, ਬਿਲਕੁਲ ਡਿਫਰੈਂਟ ਜਾਂ ਬਹੁਤ ਸੋਹਣਾ ਵਰਕ, ਇੱਕ ਤਰ੍ਹਾਂ ਦਾ ਵਰਕ ਹੈ, ਬਹੁਤ ਪਿਆਰਾ। ਇਹ ਹੈਗਾ ਇਹਦਾ ਆਪਣਾ ਫੈਬਰਿਕ, ਇਹ ਮੈਂ ਆਪ ਪਾਇਆ ਹੋਇਆ, ਮੈਂ ਤੁਹਾਨੂੰ ਦਿਖਾਉਣੀ ਹਾਂ। ਮੈਂ ਫਰੰਟ ਕੱਟ ਦੇ ਨਾਲ ਹਨਾ, ਫਰੰਟ ਪਹਿਲਾਂ ਤਾਂ ਕਾਲਰ ਨੈਕ ਬਣਾਇਆ ਇਹਦੇ ਨਾਲ ਆਪਾਂ ਨੇ। ਕਾਲਰ ਨੈਕ ਦੇ ਨਾਲ ਫਰੰਟ ਪਾਈਪਿੰਗ ਦੇ ਕੇ ਆਪਾਂ ਤਿੰਨ ਤਿੰਨ ਪੋਟਲੀ ਬਟਨ ਦੇ ਨਾਲ ਐਂਡ ਤੱਕ ਰੱਖਿਆ, ਫਿਰ ਫਰੰਟ ਕੱਟ ਦਿੱਤਾ ਹੋਇਆ ਜੀ ਇਹ ਸ਼ਰਟ ਤੇ। ਇਹ ਦੇਖੋ, ਫਰੰਟ ਕੱਟ ਤੁਹਾਡੀ ਮਰਜ਼ੀ ਆ ਤੁਸੀਂ ਦੇਣਾ ਨਾ ਦੇਣਾ, ਕਈਆਂ ਨੂੰ ਨਹੀਂ ਵੀ ਪਸੰਦ ਹੁੰਦਾ, ਪਰ ਮੈਨੂੰ ਇਹ ਵਧੀਆ ਲੱਗਦਾ। ਥੋੜਾ ਏ ਲਾਈਨ ਦੇ ਵਿੱਚ ਮੈਂ ਇਹ ਸ਼ਰਟ ਪਾਈ ਹੋਈ ਹੈ ਤੇ ਇਹ ਹੈਗਾ ਮੇਰੇ ਕੋਲ ਲੇਸ ਹੈਗੀ ਇਹ ਵਰਕ ਵਾਲੀ ਨੈਟ ਦੀ, ਇਹ ਮੈਂ ਯੂਜ਼ ਕੀਤੀ ਹੋਈ। ਇਹ ਵੀ ਤੁਹਾਡੀ ਚੋਇਸ ਹੈ ਵੀ ਤੁਸੀਂ ਯੂਜ਼ ਕਰਨਾ ਜਾਂ ਨਹੀਂ, ਜਾਂ ਕੋਈ ਆਪਣੀ ਹੋਰ ਡਿਜ਼ਾਈਨਿੰਗ ਦੇ ਨਾਲ ਬਣਾਉਣਾ ਤਾਂ ਵੀ ਤੁਸੀਂ ਬਣਾ ਸਕਦੇ ਹੋ। ਸੇਮ ਮੈਂ ਇਹ ਬਾਟਮ ਇਹਦੇ ਨਾਲ ਦੀ ਸੇਮ ਸਟ੍ਰੇਟ ਸਲਵਾਰ ਪਾਈ ਹੋਈ ਹੈ ਨਾਲ ਇਹਦੇ, ਇਹ ਸੇਮ ਇਹਦੇ ਨਾਲ ਦੀ ਉਹ। ਬਾਕੀ ਸਲਵਾਰ ਬਣਾਉਣੀ ਹੈ, ਪਲਾਜ਼ੋ ਬਣਾਉਣਾ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਇਹ ਹੈਗਾ ਆਪਣੇ ਕੋਲ ਕਾਫੀ ਕੁੜਤੀਆਂ ਦਾ, ਜਿਨ੍ਹਾਂ ਨੇ ਜਿਵੇਂ ਬਿਨਾਂ ਸਟਿਚ ਕਰਾਏ ਮੰਗਵਾਉਣਾ ਤਾਂ ਵੀ ਤੁਸੀਂ ਇਹਦਾ ਪ੍ਰਾਈਸ ਮੇਰੇ ਤੋਂ ਕਨਫਰਮ ਕਰ ਲਿਓ ਉਸ ਟਾਈਮ ਹਨਾ।
ਤੇ ਜਿਨ੍ਹਾਂ ਨੇ ਪ੍ਰੋਪਰ ਰੈਡੀ ਕਰਾ ਕੇ ਮੰਗਾਉਣਾ ਹੋਇਆ, ਇਹਦਾ ਤਾਂ ਹੀ ਨਹੀਂ ਮੈਂ ਦੱਸ ਰਹੀ, ਕਿਉਂਕਿ ਕਈਆਂ ਨੇ ਸਟਿਚ ਕਰਾ ਕੇ ਮੰਗਾਉਣਾ ਹੋਇਆ ਨਾ, ਤੁਸੀਂ ਫਿਰ ਫੈਬਰਿਕ ਵੀ ਉਸੇ ਹਿਸਾਬ ਨਾਲ ਕਿ ਵੀ ਇਹਦੀ ਕੱਟ ਢਾਈ ਮੀਟਰ ਦੀ ਉਹ ਮਿਲਣੀ ਹੈ ਤੁਹਾਨੂੰ। ਬਾਟਮ ਦੀ ਤੁਸੀਂ ਆਪਣੀ ਅਕੋਰਡਿੰਗ ਟੂ ਆਪਣੇ ਟੇਸਟ ਦੇ ਅਕੋਰਡਿੰਗ ਲੈ ਲਿਓ। ਜਿਵੇਂ ਮੈਂ ਮੈਂ ਕਹਾਂ ਮੈਂ ਸਟ੍ਰੇਟ ਸਲਵਾਰ ਬਣਾਈ ਹੈ, ਸਟ੍ਰੇਟ ਸਲਵਾਰ ਕਿਉਂਕਿ ਅੱਡੀ ਬਣਦੀ ਹੈ, ਇਹ ਦੋ ਮੀਟਰ 'ਚ ਬਣ ਜਾਂਦੀ ਹੈ ਜੀ ਜਿਹੜੀ ਸਟ੍ਰੇਟ ਹੈ, ਕਿਉਂਕਿ ਜੇ ਤੁਸੀਂ ਪਲਾਜ਼ੋ ਵੀ ਬਣਾਉਣਾ ਤਾਂ ਵੀ ਤੁਹਾਨੂੰ ਦੋ ਮੀਟਰ ਹੀ ਸਫੀਸ਼ੀਐਂਟ ਹੈ। ਬਾਕੀ ਜਿਨ੍ਹਾਂ ਨੇ ਹੈਵੀ ਸਲਵਾਰ ਬਣਾਉਣੀ ਹੈ, ਆਪਾਂ ਵਿੱਚ ਪੱਲੇ ਐਡ ਕਰਨੇ ਆ, ਕੁੰਦੇ, ਹਨਾ, ਫਿਰ ਤੁਸੀਂ ਆਪਣੇ ਉਹਦੇ ਅਕੋਰਡਿੰਗ ਦੇਖ ਲਿਓ ਵੀ ਤੁਸੀਂ ਕਿੰਨਾ ਮੀਟਰ ਕੱਪੜਾ ਲੈਣਾ, ਢਾਈ ਲੈਣਾ, ਤਿੰਨ ਲੈਣਾ, ਉਹਦੇ ਅਕੋਰਡਿੰਗ। ਤਾਂ ਹੀ ਮੈਂ ਪ੍ਰਾਈਸ ਨਹੀਂ ਦੱਸ ਰਹੀ ਵੀ ਤੁਸੀਂ ਉਸ ਦੇ ਅਕੋਰਡਿੰਗ ਇਹ ਵਾਲਾ ਲੈ ਸਕਦੇ ਹੋ ਜੀ, ਆਪਣੇ ਟੇਸਟ ਦੇ ਅਕੋਰਡਿੰਗ ਵੀ ਕਿੰਨਾ ਲੈਣਾ ਤੁਸੀਂ, ਦੋ ਮੀਟਰ ਲੈਣਾ, ਢਾਈ ਲੈਣਾ, ਤਿੰਨ ਲੈਣਾ, ਉਹ ਤੁਸੀਂ ਆਪਣਾ ਮੈਨੂੰ ਉਸ ਟਾਈਮ ਪ੍ਰਾਈਸ ਪੁੱਛ ਲਿਓ ਵੀ ਅਸੀਂ ਇੰਨੇ ਮੀਟਰ ਦੀ ਕੱਟ ਲੈਣੀ ਹੈ, ਵੀ ਸ਼ਰਟ ਅਸੀਂ ਢਾਈ, ਸ਼ਰਟ ਢਾਈ ਮੀਟਰ ਹੀ ਮਿਲਣੀ ਹੈ ਜੀ, ਢਾਈ ਤੋਂ ਵੱਧ ਨਹੀਂ ਮਿਲਣੀ। ਤੇ ਬਾਟਮ ਦਾ ਤੁਸੀਂ ਕਰ ਸਕਦੇ ਹੋ ਦੋ ਲੈਣਾ, ਢਾਈ ਲੈਣਾ, ਤਿੰਨ ਲੈਣਾ, ਉਹ ਤੁਹਾਡੀ ਚੋਇਸ ਹੈ। ਤੁਸੀਂ ਮੈਨੂੰ ਪੁੱਛ ਲਿਓ, ਫਿਰ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਪ੍ਰਾਈਸ ਦੋਨਾਂ ਦਾ ਦੱਸ ਦੂੰਗੀ। ਬਾਕੀ ਜੇ ਮੇਰੇ ਤੋਂ ਵੀ ਸਟਿਚ ਕਰਾ ਕੇ ਮੰਗਾਉਣਾ ਸੇਮ, ਤੁਸੀਂ ਤਾਂ ਵੀ ਮੈਨੂੰ ਪੁੱਛ ਸਕਦੇ ਹੋ ਵੀ ਪੂਰਾ ਇਕੱਠਾ ਤੁਹਾਨੂੰ ਕਿੰਨੇ ਦਾ ਪਊਗਾ, ਵਿੱਚ ਹੀ ਫੈਬਰਿਕ ਤੇ ਵਿੱਚ ਹੀ ਇਹਦਾ ਕਲਰ। ਇਹਦੇ ਵਿੱਚ ਸੇਮ ਹੀ ਹੈ, ਬਸ ਜਿਹੜਾ ਮੈਂ ਪਾਇਆ ਹੋਇਆ ਇਹੀ ਆਪਣੇ ਕੋਲ ਡਾਰਕ ਫਰੋਜ਼ੀ ਜਿਹਾ ਕਲਰ ਹੈ, ਬੜਾ ਪਿਆਰਾ। ਇਹ ਜਿਵੇਂ ਬਸ ਦੁਪੱਟਾ ਵਗੈਰਾ ਲੈਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਮੈਨੂੰ ਐਵੇਂ ਦੇ ਵਧੀਆ ਲੱਗਦੇ ਹੁੰਦੇ, ਤੇ ਕਾਲਰ ਨੈਕ ਦੇ ਵਿੱਚ ਬਣਾ ਸਕਦੇ ਹੋ ਜੀ ਤੁਸੀਂ, ਸੇਮ ਡਿਜ਼ਾਈਨ ਕਰਾਉਣਾ ਜੇ। ਤੇ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਸੀਗਾ, ਇਹਦਾ ਤੁਸੀਂ ਆਪਣੀ ਬੁਕਿੰਗ ਕਰਵਾ ਲਿਓ ਜਿਵੇਂ ਤੁਹਾਡੀ ਚੁਆਇਸ ਹੋਈ। ਹੁਣ ਨੈਕਸਟ ਦਿਖਾਨੀ ਆ ਮੈਂ ਤੁਹਾਨੂੰ, ਹੋਣਗੇ ਅੱਜ ਦੇ Tista Brand ਦੇ ਸੂਟ ਪਿਓਰ ਮੋਡਾਲ ਦੇ ਵਿੱਚ। ਪਿਓਰ ਮੋਡਾਲ Tista Brand ਸਭ ਤੋਂ ਵਧੀਆ ਬ੍ਰਾਂਡ, ਕੰਨੀ ਤੇ ਮੈਂਸ਼ਨ ਹੈ ਜੀ ਹਰੇਕ ਬ੍ਰਾਂਡ। ਤੇ ਬਹੁਤ ਪਿਆਰਾ ਕਲਰ ਹੈ ਜੀ ਇਹ, ਗ੍ਰੀਨਿਸ਼ ਜੀ ਟੋਨ ਤੇ, ਨਾ ਤਾਂ ਫਰੋਜ਼ੀ ਹੈ, ਗ੍ਰੀਨ ਵੀ ਨਹੀਂ ਪ੍ਰੋਪਰ ਕਹਿ ਸਕਦੇ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਲਾਈਨਿੰਗ ਲੱਗ ਕੇ ਬਣਨੀ ਹੈ ਜੀ ਸ਼ਰਟ, ਪਿਓਰ ਮੋਡਾਲ ਦੇ ਵਿੱਚ ਸ਼ਰਟ ਤੇ ਬਹੁਤ ਸੋਹਣਾ ਕਰੀਮ ਪ੍ਰਿੰਟ ਦੇ ਨਾਲ, ਪ੍ਰਿੰਟ ਵੀ ਬੜਾ ਪਿਆਰਾ ਇਹਦਾ। ਇਹ ਢਾਈ ਮੀਟਰ ਦੀ ਆਪਣੀ ਸ਼ਰਟ ਹੈ ਤੇ ਨਾਲ ਮੈਂ ਪਿਓਰ ਬੰਬਰ, ਜਿਹੜਾ ਕਸ਼ਮੀਰੀ ਬੰਬਰ ਪਿਓਰ, ਉਹਦਾ ਢਾਈ ਮੀਟਰ ਦਾ ਦੁਪੱਟਾ ਆਪਾਂ ਟਾਈ ਐਂਡ ਡਾਈ ਕਰਵਾਇਆ ਨਾਲ। ਬਿਲਕੁਲ ਪਿਓਰ ਦੇ ਵਿੱਚ ਹੈ ਜੀ, ਦੁਪੱਟਾ ਵੀ ਪੂਰਾ ਢਾਈ ਮੀਟਰ ਦਾ ਤੇ ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਆਪਾਂ ਇਹ ਸ਼ਰਟ ਤੇ ਦੁਪੱਟਾ ਰੈਡੀ ਕਰਵਾਇਆ। ਜੇ ਤਾਂ ਤੁਸੀਂ ਸ਼ਰਟ ਤੇ ਦੁਪੱਟਾ ਲੈਣਾ ਜੀ ਇਹ ਦੋਨੋਂ ਚੀਜ਼ਾਂ, ਤਾਂ ਚੌਵੀ ਸੌ ਦੀਆਂ ਪੈਣਗੀਆਂ, ਚੌਵੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ ਸ਼ਰਟ ਤੇ ਦੁਪੱਟੇ ਦਾ। ਵੈਸੇ ਮੈਂ ਪੂਰੇ ਸੂਟ ਰੱਖੇ ਆ ਇਹ ਵੀ ਆਪਾਂ ਇਹਦੇ ਨਾਲ ਲਗਾਈ ਹੈ ਇਹ ਬਾਟਮ ਨਾਲ, ਚਿਕਨ ਦਾ ਹੈਵੀ ਵਰਕ ਹੈ ਜੀ ਇਹ।
ਇਹਦਾ ਵੀ ਸੇਮ ਹੈ ਜੀ। ਜੇ ਤਾਂ ਤੁਸੀਂ ਇਹ ਪੰਜ ਸੌ ਰੁਪਏ ਮੀਟਰ ਹੈ ਇਹ ਵਾਲਾ ਜਿਹੜਾ ਫੈਬਰਿਕ ਹੈ ਜੀ, ਇਹ ਵਾਲਾ ਬਹੁਤ ਸੁਪੀਰੀਅਰ ਕੁਆਲਿਟੀ ਦਾ ਇਹ, ਜਿਨ੍ਹਾਂ ਕੋਲ ਜਾਣਗੇ ਤੁਹਾਨੂੰ ਆਪੇ ਪਤਾ ਚੱਲ ਜਾਣਾ। ਜੇ ਤਾਂ ਤੁਸੀਂ ਸ਼ਰਟ ਦੁਪੱਟਾ ਲੈਣਾ ਤਾਂ ਵੀ ਤੁਹਾਡੀ ਚੁਆਇਸ ਹੈ, ਚੌਵੀ ਸੌ ਦਾ ਤੁਸੀਂ ਉਹ ਲੈ ਸਕਦੇ ਹੋ। ਵਿਦ ਬਾਟਮ ਲੈਣਾ ਤਾਂ ਤੁਸੀਂ ਬਾਟਮ ਦੇ ਹਿਸਾਬ ਨਾਲ ਦੇਖ ਲਿਓ, ਤੁਸੀਂ ਦੋ ਮੀਟਰ ਦੀ ਲੈਣੀ ਹੈ ਪੰਜ ਸੌ ਰੁਪਏ ਮੀਟਰ ਹੈ ਜੀ, ਢਾਈ ਲੈਣੀ ਹੈ, ਤਿੰਨ ਲੈਣੀ ਹੈ, ਉਹ ਤੁਹਾਡੀ ਚੁਆਇਸ ਹੈ ਜੀ ਵੀ ਤੁਸੀਂ ਕਿੰਨੀ ਇਹ ਲੈਣੀ ਹੈ ਜੀ, ਉਹਦੇ ਅਕੋਰਡਿੰਗ ਫਿਰ ਆਪਣਾ ਰੇਟ ਐਡ ਕਰਵਾ ਲਿਓ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। Tista Brand ਦੇ ਹੋਣਗੇ ਸਾਰੇ ਸੂਟ ਅੱਜ ਦੇ ਵੀ। ਬਹੁਤ ਪਿਆਰਾ ਬ੍ਰਾਂਡ ਹੈ, ਮੈਨੂੰ ਨਹੀਂ ਲੱਗਦਾ ਵੀ ਮੈਨੂੰ ਇੰਨਾ ਐਕਸਪਲੇਨ ਕਰਾਉਣ ਦੀ ਲੋੜ ਹੈ, ਕਿਉਂਕਿ Tista Brand ਦੇ ਨਾਂ ਤੋਂ ਹੀ ਸਭ ਜਾਣਦੇ ਆ ਜੀ ਵੀ Tista Brand ਦਾ ਸੂਟ ਹੈ। ਜੇ ਤਾਂ ਕੱਲਾ ਦੁਪੱਟਾ ਤੇ ਸ਼ਰਟ ਲੈਣੀ ਹੈ ਤਾਂ ਚੌਵੀ ਸੌ, ਬਾਟਮ ਦੇ ਨਾਲ ਜੇ ਦੋ ਮੀਟਰ ਦੀ ਬਾਟਮ ਲਓਗੇ ਤਾਂ ਇੱਕ ਹਜ਼ਾਰ ਐਡ ਕਰ ਲਿਓ, ਉਹਦੇ ਅਕੋਰਡਿੰਗ ਹੀ ਐਡ ਕਰੀ ਜਾਇਓ। ਜੇ ਢਾਈ ਲੈਣੀ ਆ ਤਾਂ ਸਾਢੇ ਬਾਰਾਂ ਸੌ ਹੋ ਗਏ, ਤਾਂ ਤਿੰਨ ਮੀਟਰ ਲੈਣੀ ਹੈ ਤਾਂ ਪੰਦਰਾਂ ਸੌ ਹੋ ਗਿਆ ਜੀ। ਉਸ ਦੇ ਹਿਸਾਬ ਨਾਲ ਤੁਸੀਂ ਦੇਖ ਲਿਓ ਵੀ ਤੁਸੀਂ ਕਿੰਨੇ ਮੀਟਰ ਦੀ ਬਾਟਮ ਲੈਣੀ ਹੈ। ਫੈਬਰਿਕ ਮੇਰੇ ਕੋਲ ਖੁੱਲਾ ਹੈ ਪਿਆ ਥਾਨ ਪੂਰਾ, ਤੁਸੀਂ ਉਸ ਦੇ ਅਕੋਰਡਿੰਗ ਆਪਣਾ ਦੱਸ ਸਕਦੇ ਹੋ ਵੀ ਕਿੰਨੀ ਕਿੰਨੀ ਬਾਟਮ ਲੈਣੀ ਹੈ। ਇਹ ਹੈਗਾ ਪਹਿਲਾ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ। ਹੋਣਗੇ ਸਾਰਿਆਂ ਦੇ ਨਾਲ, ਕਿਸੇ ਦੇ ਨਾਲ ਕਰੀਮ ਬਾਟਮ ਹੈ, ਕਿਸੇ ਦੇ ਨਾਲ ਥੋੜੀ ਆਫ ਵਾਈਟ ਵਾਈਟ ਟੋਨ ਤੇ ਬਾਟਮ ਲੱਗਣੀ ਹੈ। ਇਹ ਵੀ Tista Brand ਦਾ ਪਿਓਰ ਮੋਡਾਲ ਦੇ ਵਿੱਚ ਸੂਟ, ਬਹੁਤ ਸੋਹਣਾ ਪਰਪਲ ਕਲਰ ਦੇ ਵਿੱਚ। ਪ੍ਰਿੰਟ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਇੱਕ ਇੱਕ ਪ੍ਰਿੰਟ ਮੇਰਾ ਆਪ ਸਿਲੈਕਟ ਕੀਤਾ ਹੋਇਆ। ਬਹੁਤ ਸੋਹਣਾ ਪ੍ਰਿੰਟ ਹੈ ਪਰਪਲ ਕਲਰ ਦੇ ਵਿੱਚ, ਕੋਈ ਜ਼ਿਆਦਾ ਖਲਾਰਾ ਜਿਹਾ ਨਹੀਂ ਹੈਗਾ ਪਲੇਨ ਪ੍ਰਿੰਟ ਦੇ ਵਿੱਚ, ਕਿਉਂਕਿ ਇਹਨਾਂ ਦਾ ਪ੍ਰਿੰਟ ਬਹੁਤ ਪਿਆਰਾ ਹੁੰਦਾ। ਤੇ ਟਾਈ ਐਂਡ ਡਾਈ ਦਾ ਦੁਪੱਟਾ ਨਾਲ, ਪਿਓਰ ਬੰਬਰ, ਕਸ਼ਮੀਰੀ ਬੰਬਰ ਹੈ ਜੀ, ਬਿਲਕੁਲ ਪਿਓਰ ਦੇ ਵਿੱਚ। ਸਿਰ ਤੇ ਲੈਣਾ ਹੋਵੇ ਬਿਲਕੁਲ ਨਹੀਂ ਫਿਸਲਦਾ। ਇਹ ਦੇਖੋ, ਟਾਈ ਐਂਡ ਡਾਈ ਆਪਾਂ ਦੁਪੱਟਾ ਕਰਾਇਆ, ਪੂਰੇ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਬਿਲਕੁਲ ਘੱਟ ਨਹੀਂ ਹੋਣਾ, ਕਿਉਂਕਿ ਮੇਰੇ ਆਪਣੇ ਰੈਡੀ ਕਰਾਏ ਹੋਏ ਆ ਜੀ ਇਹ ਵਾਲੇ ਸੂਟ। ਇਹ ਦੇਖੋ, ਟਾਈ ਐਂਡ ਡਾਈ ਦੁਪੱਟਾ, ਇਹ ਉਹੀ ਸੇਮ ਹੈ ਜੀ ਪ੍ਰਾਈਸ। ਜੇ ਤੁਸੀਂ ਸ਼ਰਟ ਦੁਪੱਟਾ ਲੈਣਾ ਤਾਂ ਚੌਵੀ ਸੌ ਦਾ ਲੈ ਸਕਦੇ ਹੋ, ਬਾਕੀ ਜੇ ਵਿਦ ਬਾਟਮ ਲੈਣਾ, ਜਿਹੜਾ ਮਰਜ਼ੀ ਤੁਸੀਂ ਆਪਣੇ ਉਹਦੇ ਅਕੋਰਡਿੰਗ ਫਿਰ ਪ੍ਰਾਈਸ ਪੁੱਛ ਲਿਓ। ਜੇ ਦੋ ਮੀਟਰ ਦੀ ਉਹ ਬਾਟਮ ਲੈਣੀ ਹੈ ਤਾਂ ਚੌਂਤੀ ਸੌ ਦਾ ਪੈਣਾ, ਜੇ ਢਾਈ ਮੀਟਰ ਦਾ ਤਾਂ ਉਸਦੇ ਅਕੋਰਡਿੰਗ ਰੇਟ ਐਡ ਕਰੀ ਜਾਇਓ, ਸਾਢੇ ਛੱਤੀ ਸੌ ਦਾ ਪੈਣਾ, ਉਸਦੇ according rate add add on ਕਰ ਲਿਓ ਤੁਸੀਂ। ਇਹ ਸੈਕਿੰਡ ਸੂਟ ਸੀਗਾ ਆਪਣਾ Tista Brand ਦਾ। ਨੈਕਸਟ ਦਿਖਾਉਂਦੇ ਹਾਂ, ਸਾਰੇ Tista Brand ਦੇ ਹੀ ਹੋਣਗੇ ਅੱਜ ਦੇ ਆਪਣੇ ਸਾਰੇ ਸੂਟ। ਇਹ ਯੈਲੋ ਕਲਰ ਦੇ ਵਿੱਚ ਹੈ, ਪਿਓਰ ਮੋਡਾਲ Tista Brand ਦੇ ਸੂਟ। ਇਹ ਦੇਖੋ ਪ੍ਰਿੰਟਿੰਗ, ਬਹੁਤ ਪਿਆਰਾ ਪ੍ਰਿੰਟ।
ਤੇ ਇਸ ਦੇ ਨਾਲ ਵੀ ਆਪਾਂ ਡਾਈ ਕਰਾਈ ਹੈ, ਇਹ ਦੁਪੱਟਾ ਟਾਈ ਐਂਡ ਡਾਈ ਕਰਵਾਇਆ ਕਸ਼ਮੀਰੀ। ਇਹ ਦੇਖੋ ਕਿੰਨਾ ਸੋਹਣਾ ਕਲਰ ਜਿਹੜੇ ਉਹਦੇ ਵਿੱਚ ਹੈ, ਕਿਉਂਕਿ ਜਦ ਖੁੱਲ ਜਾਂਦਾ ਦੁਪੱਟਾ ਫਿਰ ਨਹੀਂ ਚੰਗੀ ਤਰ੍ਹਾਂ ਪਤਾ ਲੱਗਣਾ। ਇੱਥੋਂ ਤੁਸੀਂ ਐਵੇਂ ਦੇਖ ਸਕਦੇ ਹੋ। ਇਹ ਦੇਖੋ, ਐਵੇਂ ਟਾਈ ਐਂਡ ਡਾਈ ਕਰਾਇਆ ਹੋਇਆ ਦੁਪੱਟਾ ਆਪਾਂ। ਪਿਓਰ ਬੰਬਰ ਹੈ ਜੀ, ਪਿਓਰ ਕਸ਼ਮੀਰੀ ਬੰਬਰ। ਇਹ ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ, ਚੌਵੀ ਸੌ ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ। ਤੇ ਜੇ ਤੁਸੀਂ ਹੁਣ ਨਾਲ ਬਾਟਮ ਲੈਣੀ ਆ, ਉਹ ਮੈਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕਰਤਾ ਵੀ ਤੁਸੀਂ ਕੱਟ ਦੇ ਅਕੋਰਡਿੰਗ ਦੇਖ ਸਕਦੇ ਹੋ। ਪੰਜ ਸੌ ਰੁਪਏ ਮੀਟਰ ਹੈ ਜੀ। ਜਿਵੇਂ ਮਰਜ਼ੀ ਡਿਜ਼ਾਈਨ ਇਹਨਾਂ ਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ ਤੁਸੀਂ ਵੀ ਕਿੰਨਾ ਦੋ ਮੀਟਰ ਲੈਣਾ, ਢਾਈ ਲੈਣਾ, ਉਹ ਤੁਸੀਂ ਆਪਣੀ ਕੱਟ ਦੇ ਅਕੋਰਡਿੰਗ ਫਿਰ ਪ੍ਰਾਈਸ ਕਨਫਰਮ ਕਰ ਲਿਓ। ਕੱਲਾ ਸ਼ਰਟ ਤੇ ਦੁਪੱਟਾ ਹੈਗਾ ਆਪਣਾ ਚੌਵੀ ਸੌ ਦਾ। ਨੈਕਸਟ ਆ ਗਿਆ, ਸਾਰੇ Tista Brand ਦੇ ਹੋਣਗੇ ਜੀ ਸੂਟ ਸਾਰੇ। ਨੈਕਸਟ ਆ ਗਿਆ ਬੜਾ ਪਿਆਰਾ ਡਾਰਕ ਕਲਰ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਡਾਰਕ ਜਿਹੜਾ ਮੂੰਗੀਆ ਗ੍ਰੀਨ ਕਲਰ ਹੁੰਦਾ, ਡਾਰਕ ਜਿਹੜਾ ਕਾਲਸ ਤੇ ਉਹ ਵਾਲਾ ਕਲਰ ਹੈ ਜੀ। ਤੇ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। Tista Brand ਦੇ ਹੁੰਦੇ ਜੀ ਪ੍ਰਿੰਟ ਅਲੱਗ ਜਿਹਾ ਪ੍ਰਿੰਟ ਹੁੰਦਾ Tista Brand ਦਾ, ਆਮ ਹਟ ਕੇ ਬਾਕੀ ਪ੍ਰਿੰਟ ਨਾਲੋਂ, ਬਾਕੀ ਬ੍ਰਾਂਡ ਦੇ ਜਿਹੜੇ ਪ੍ਰਿੰਟ ਹੁੰਦੇ ਉਹਨਾਂ ਨਾਲੋਂ ਕੁਝ ਹਟ ਕੇ ਹੁੰਦਾ ਜੀ ਇਹਨਾਂ ਦਾ ਪ੍ਰਿੰਟ। ਬਹੁਤ ਸੋਹਣਾ ਕਲਰ। ਤੇ ਇਸ ਦੇ ਨਾਲ ਵੀ ਆਪਾਂ ਟਾਈ ਐਂਡ ਡਾਈ ਦੇ ਵਿੱਚ ਕਸ਼ਮੀਰੀ ਦੁਪੱਟਾ ਪਿਓਰ the tie and dye ਕਰਾਇਆ ਪੱਲਿਆਂ ਤੇ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਬਾਕੀ ਸਟਿਚਿੰਗ ਜਿਵੇਂ ਦੀ ਮਰਜ਼ੀ ਤੁਸੀਂ ਆਪ ਕਰਾਉਣੀ ਹੈ, ਜਿਵੇਂ ਮੇਰੇ ਤੋਂ ਕਰਵਾਉਣੀ ਹੈ, ਉਹ ਤੁਹਾਡੀ ਅਲੱਗ ਚੋਇਸ ਹੈ, ਉਹ ਤੁਸੀਂ ਬਣਵਾ ਸਕਦੇ ਹੋ ਜੀ। ਟਾਈ ਐਂਡ ਡਾਈ ਦੁਪੱਟੇ ਦੇ ਨਾਲ ਇਹਦੇ ਪੱਲਿਆਂ ਤੇ ਆਪਾਂ ਬੜਾ ਸੋਹਣਾ ਦੋ ਤਿੰਨ ਕਲਰ ਪਾ ਕੇ ਟਾਈ ਐਂਡ ਡਾਈ ਕਰਾਇਆ, ਵਿੱਚ ਦੁਪੱਟਾ ਸੇਮ ਬੇਸ ਕਲਰ ਦਾ ਰੱਖਿਆ। ਸ਼ਰਟ ਦੁਪੱਟਾ ਲੈਣਾ ਤੁਸੀਂ ਚੌਵੀ ਸੌ ਦਾ। ਬਾਕੀ ਇਸ ਦੇ ਨਾਲ ਤੁਸੀਂ ਬਾਟਮ ਦੇਖ ਸਕਦੇ ਹੋ, ਇਸ ਦੇ ਨਾਲ ਇਹ ਵਾਲੀ ਬਾਟਮ ਵੀ ਕਰੀਮ ਵੀ ਚੱਲ ਰਹੀ ਹੈ, ਕਿਉਂਕਿ ਅੱਜ ਕੱਲ੍ਹ ਕਰੀਮ ਬਾਟਮ ਜਿਹੜੇ ਮਰਜ਼ੀ ਸੂਟ ਨਾਲ ਆਪਾਂ ਵੇਅਰ ਕਰ ਸਕਦੇ ਹਾਂ, ਕਿਉਂਕਿ ਸੋਹਣੇ ਲੱਗਦੇ ਆ ਬਣੇ ਹੋਏ। ਨੈਕਸਟ ਸੂਟ ਆ ਗਿਆ ਆਪਣਾ ਪਰਪਲ ਕਲਰ ਦੇ ਵਿੱਚ, ਸਾਰੇ Tista Brand ਦੇ ਹੋਣਗੇ, ਪਿਓਰ ਮੋਡਲ ਦੇ ਵਿੱਚ Tista Brand ਦੇ ਸੂਟ, ਪਰਪਲ ਕਲਰ। ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਇਹ ਸੋਬਰ ਜਿਹਾ ਪ੍ਰਿੰਟ ਹੈ, ਮੀਡੀਅਮ ਜਿਹਾ, ਜ਼ਿਆਦਾ ਬੜਾ ਵੀ ਨਹੀਂ ਕਹਿ ਸਕਦੇ। ਤੇ ਕਲਰ ਥੋੜਾ ਜਿਹਾ ਬਹੁਤ ਵਧੀਆ ਕਲਰ ਹੈ ਪਰਪਲ ਕਲਰ ਦੇ ਵਿੱਚ, ਬਹੁਤ ਸੋਹਣਾ ਪਿਓਰ ਮੋਡਲ ਦੀ ਸ਼ਰਟ ਹੈ, ਢਾਈ ਮੀਟਰ ਦੀ ਸ਼ਰਟ ਤੇ ਨਾਲ ਪਿਓਰ ਕਸ਼ਮੀਰੀ ਬੰਬਰ ਦਾ ਦੁਪੱਟਾ। ਇਹ ਬਹੁਤ ਸੋਹਣਾ ਟਾਈ ਐਂਡ ਡਾਈ ਕਰਵਾਇਆ ਆਪਾਂ ਪੱਲਿਆਂ ਤੇ ਹੈਵੀ, ਬਹੁਤ ਪਿਆਰਾ ਦੁਪੱਟਾ ਬਣਿਆ। ਢਾਈ ਮੀਟਰ ਦੇ ਦੁਪੱਟੇ ਹੋਣਗੇ।
ਬਹੁਤ ਸੋਹਣਾ ਸੂਟ ਹੈ। ਇਹ ਜੇ ਸ਼ਰਟ ਦੁਪੱਟਾ ਲੈਣਾ ਤੁਸੀਂ, ਉਹੀ ਆਪਣਾ ਸੇਮ ਪ੍ਰਾਈਸ ਚੌਵੀ ਸੌ। ਜੇ with bottom, off white bottom ਦੇ ਨਾਲ ਬਣਾਉਣਾ ਤਾਂ ਤੁਸੀਂ ਉਹਦਾ ਪ੍ਰਾਈਸ ਕਨਫਰਮ ਕਰਾ ਸਕਦੇ ਹੋ, ਆਪਣੇ ਕਿੰਨੀ ਕੱਟ ਦਾ ਤੁਸੀਂ ਬਾਟਮ ਲੈਣੀ ਹੈ। ਨੈਕਸਟ ਆ ਗਿਆ, ਸਾਰੇ Tista Brand ਦੇ ਹੋਣਗੇ ਤੇ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ ਇਹਨਾਂ ਦੀ। ਇਹ ਦੇਖੋ ਯੈਲੋ ਕਲਰ, ਯੈਲੋ ਵੀ ਇੰਨਾ ਸੋਹਣਾ ਯੈਲੋ ਹੈ, ਮਿੱਠਾ ਜਿਹਾ ਯੈਲੋ ਹੈ, ਬਹੁਤ ਸੋਹਣਾ, ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਬੜੀ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ। Tista Brand ਦੇ ਹੀ ਹੋਣਗੇ ਆਪਣੇ ਸੂਟ ਅੱਜ ਦੇ। ਤੇ ਨਾਲ ਦੇਖੋ ਕਿੰਨਾ ਪਿਆਰਾ ਆਪਾਂ ਟਾਈ ਐਂਡ ਡਾਈ ਪੂਰੇ ਦੇ ਵਿੱਚ, ਬਹੁਤ ਸੋਹਣਾ ਦੁਪੱਟਾ ਇਹ ਰੈਡੀ ਹੋਇਆ ਹੋਇਆ। ਟਾਈ ਐਂਡ ਡਾਈ ਸਾਰੇ ਦੇ ਵਿੱਚ ਆਪਾਂ ਕਰੀਮ ਤੇ ਉਹਦੇ ਵਿੱਚ ਟਾਈ ਐਂਡ ਡਾਈ ਕਰਿਆ। ਇਹਦੇ ਨਾਲ ਵੀ ਬਾਟਮ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਵੇਂ ਦੀ ਮਰਜ਼ੀ ਬਾਟਮ, ਵਿਦਆਊਟ ਬਾਟਮ ਲੈਣਾ ਤਾਂ ਵੀ ਤੁਹਾਡੀ ਚੋਇਸ ਹੈ ਜੀ, ਵਿਦ ਬਾਟਮ ਲੈਣਾ ਤਾਂ ਤੁਸੀਂ ਬਾਟਮ ਦੀ ਜਿੰਨੀ ਮਰਜ਼ੀ ਕੱਟ ਦੇ ਹਿਸਾਬ ਨਾਲ ਇਹ ਵਾਲੇ ਸੂਟ ਲੈ ਸਕਦੇ ਹੋ, ਫਿਰ ਉਹਦਾ ਪ੍ਰਾਈਸ ਕਨਫਰਮ ਕਰਾ ਸਕਦੇ ਹੋ। ਜੇ ਇੱਕ ਦੋ ਮੀਟਰ ਦੀ ਉਹ ਲੈਣੀ ਹੈ ਤਾਂ ਤਾਂ ਚੌਂਤੀ ਸੌ ਦਾ ਹੋਣਾ, ਬਾਕੀ ਜੇ ਵੱਧ ਘੱਟ ਲਓਗੇ ਤਾਂ ਤੁਸੀਂ ਉਹਦੇ ਅਕੋਰਡਿੰਗ ਪ੍ਰਾਈਸ ਕਨਫਰਮ ਕਰ ਲਿਓ। ਨੈਕਸਟ ਹੈਗਾ ਆਪਣੇ ਕੋਲ ਇਹ ਜਾਰਜੱਟ ਦੇ ਵਿੱਚ ਹੈ ਜੀ, ਪਿਓਰ ਜਾਰਜੱਟ, ਜਿਹੜੀ ਬੰਬਰ ਜਾਰਜੱਟ ਹੁੰਦੀ ਹੈ, ਹੈ Tista Brand ਦਾ ਹੀ, Tista Brand ਦੇ ਹੀ ਹੋਣਗੇ ਸੂਟ ਅੱਜ ਦੇ ਆਪਣੇ ਸਾਰੇ। ਇਹ ਦੇਖੋ ਪਿਓਰ ਬੰਬਰ ਜਾਰਜੱਟ ਹੈ, ਬਿਲਕੁਲ ਜਿਹੜੀ ਪਿਓਰ ਦੇ ਵਿੱਚ ਹੁੰਦੀ ਹੈ। ਬਲੂ ਕਲਰ ਬਹੁਤ ਜ਼ਿਆਦਾ ਸੋਹਣਾ ਬਲੂ ਹੈ ਇਹ, ਫਿਟਿੰਗ ਇੰਨੀ ਸੋਹਣੀ ਆਉਂਦੀ ਹੈ ਇਹ ਜਾਰਜੱਟ ਦੀ, ਬਹੁਤ ਜ਼ਿਆਦਾ ਸੌਫਟ, ਬਿਲਕੁਲ ਪਿਓਰ ਜਾਰਜੱਟ ਦੇ ਵਿੱਚ, ਪ੍ਰਿੰਟ ਬਹੁਤ ਪਿਆਰਾ। ਇਹ ਸ਼ਰਟ ਹੋ ਗਈ ਤੇ ਇਸ ਦੇ ਨਾਲ ਵੀ ਆਪਾਂ ਟਾਈ ਐਂਡ ਡਾਈ ਦੁਪੱਟਾ ਕਰਵਾਇਆ, ਬਹੁਤ ਸੋਹਣਾ ਦੁਪੱਟਾ। ਇਹਦੇ ਵਿੱਚ ਆਪਾਂ ਲਾਈਨਾਂ ਪਵਾਈਆਂ ਟਾਈ ਐਂਡ ਡਾਈ ਦੀਆਂ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਅਲੱਗ ਜਿਹੀ ਲੁੱਕ ਹੈ ਇਸ ਦੁਪੱਟੇ ਦੀ, ਬਹੁਤ ਪਿਆਰਾ। ਇਹ ਸ਼ਰਟ ਦੁਪੱਟਾ ਲੈਣਾ, ਸੇਮ ਪ੍ਰਾਈਸ ਹੈ। ਬਾਕੀ ਵਿਦ ਬਾਟਮ ਜੇ ਤੁਸੀਂ ਬਾਟਮ ਐਡ ਕਰਨੀ ਹੈ ਨਾਲ, ਐਵੇਂ ਚਿਕਨ ਬਾਟਮ ਐਡ ਕਰ ਸਕਦੇ ਹੋ ਜੀ ਨਾਲ, ਤਾਂ ਉਹਦਾ ਤੁਸੀਂ ਪ੍ਰਾਈਸ ਮੈਂ ਤੁਹਾਨੂੰ ਦੱਸਤਾ ਵੀ ਪੰਜ ਸੌ ਰੁਪਏ ਮੀਟਰ ਹੈ, ਉਹਦੇ ਕੱਟ ਦੇ ਅਕੋਰਡਿੰਗ ਤੁਸੀਂ ਪੁੱਛ ਸਕਦੇ ਹੋ। ਕੱਲੀ ਸ਼ਰਟ ਤੇ ਦੁਪੱਟਾ ਲੈਣਾ ਤਾਂ ਚੌਵੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। Tista Brand ਦੇ ਦਿਖਾ ਰਹੀ ਹਾਂ ਜੀ ਸੂਟ ਮੈਂ ਤੁਹਾਨੂੰ। ਇੱਕ ਸ਼ਰਟ ਮੈਂ ਹੋਰ ਦਿਖਾਣੀ ਹੈ ਵੀ Tista Brand ਦੀ ਹੋਈ, ਕ੍ਰਸ਼ ਕਾਟਨ ਦੇ ਵਿੱਚ ਹੈ ਜੀ।
Pure crush cotton, ਜਿਹੜੀ ਬਿਲਕੁਲ ਕ੍ਰਸ਼ ਕਾਟਨ Tista Brand ਦੀ, ਬਹੁਤ ਜ਼ਿਆਦਾ ਵਧੀਆ, ਬਹੁਤ ਹੀ ਸੌਫਟ। ਇਹਨੂੰ ਚਾਹੇ ਲਾਈਨਿੰਗ ਲਵਾ ਕੇ ਬਣਾਓ, ਚਾਹੇ ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਲਓਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਸ਼ਰਟ ਨੂੰ। ਬਹੁਤ ਸੋਹਣੀ ਫਰੋਜ਼ੀ ਬਲੂ ਜਿਹਾ ਕਲਰ ਹੈ। ਪ੍ਰਿੰਟਿੰਗ ਤੁਸੀਂ ਦੇਖ ਲਈ, ਕੰਨੀ ਤੇ ਹਮੇਸ਼ਾ ਮੈਂਸ਼ਨ ਹੈ ਜੀ। ਹਰੇਕ ਜਿਹੜਾ ਬ੍ਰਾਂਡ ਮੈਂ ਤੁਹਾਨੂੰ ਦੱਸ ਰਹੀ ਹਾਂ, ਕੰਨੀ ਤੇ ਲਿਖਿਆ ਹੁੰਦਾ ਜੀ, ਕਦੇ ਕੋਈ ਮਿਸਗਾਈਡ ਨਹੀਂ ਕਰ ਸਕਦਾ ਜੇ ਆਪਾਂ ਨੂੰ ਨੌਲੇਜ ਹੋਵੇ ਵੀ ਕੰਨੀ ਤੇ ਆਪਾਂ ਬ੍ਰਾਂਡ ਦੇਖਣਾ। ਤੇ ਬਹੁਤ ਪਿਆਰਾ ਦੇਖੋ ਇਹ ਪ੍ਰਿੰਟ, ਤੇ ਇਸ ਦੇ ਨਾਲ ਆਪਾਂ ਪਿਓਰ ਬਰਬਰੀ ਕਾਟਨ ਦਾ ਦੁਪੱਟਾ ਟਾਈ ਐਂਡ ਡਾਈ ਕਰਵਾਇਆ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਦੁਪੱਟਾ, ਬਹੁਤ ਸੋਹਣਾ। ਇਹਦੇ ਚਾਰੇ ਪੱਲਿਆਂ ਤੇ ਟਾਈ ਐਂਡ ਡਾਈ ਹੈ, ਬਹੁਤ ਸੋਹਣੀ ਕਰੀਮ ਕਲਰ ਦੇ ਨਾਲ, ਬਹੁਤ ਪਿਆਰਾ। ਤੇ ਇਸ ਦੇ ਨਾਲ ਹੈਗਾ ਜੇ ਸ਼ਰਟ ਦੁਪੱਟਾ ਲੈਣਾ, ਵੈਸੇ ਤਾਂ ਮੈਂ ਪਹਿਲਾਂ ਪੱਚੀ ਸੌ ਪ੍ਰਾਈਸ ਸੇਲ ਕਰਿਆ ਜੀ ਇਹ ਸ਼ਰਟ ਦੁਪੱਟਾ, ਪਰ ਅੱਜ ਆਪਾਂ ਸੇਮ ਪ੍ਰਾਈਸ ਰੱਖਿਆ ਤੇ ਅੱਜ ਤੁਹਾਨੂੰ ਇਹ ਚੌਵੀ ਸੌ ਦੇ ਵਿੱਚ ਹੀ ਮਿਲ ਰਿਹਾ। ਲਾਸਟ ਕਲਰ ਹੈ ਇਹ, ਚੌਵੀ ਸੌ ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ। ਜੇ ਤੁਸੀਂ ਵਿਦ ਬਾਟਮ ਲੈਣਾ, ਫਿਰ ਉਹੀ ਤੁਸੀਂ ਪ੍ਰਾਈਸ ਕਨਫਰਮ ਕਰ ਸਕਦੇ ਹੋ। ਜੇ ਦੋ ਮੀਟਰ ਦੀ ਲੈਣੀ ਹੈ, ਚੌਂਤੀ ਸੌ। ਜੇ ਤੁਸੀਂ ਉਹਦੇ ਹਿਸਾਬ ਨਾਲ ਕੱਟ ਵੱਧ ਲੈਣੀ ਹੈ ਤਾਂ ਆਪਣਾ ਪ੍ਰਾਈਸ ਕਨਫਰਮ ਕਰ ਸਕਦੇ ਹੋ ਵੀ ਕਿੰਨੇ ਦੀ ਪੈਣੀ ਹੈ ਤੁਹਾਨੂੰ। ਜੇ ਤੁਸੀਂ ਬਸ ਸ਼ਰਟ ਦੁਪੱਟਾ, ਚੌਵੀ ਸੌ ਹੈ। ਬਾਕੀ ਜਿਹੜਾ ਮੈਂ ਸਭ ਤੋਂ ਪਹਿਲਾਂ ਦਿਖਾਇਆ ਸੀਗਾ ਆਪਣੇ ਸੂਟ ਦੇ ਨਾਲ ਦਾ, ਜਿਹੜਾ ਮੈਂ ਤੁਹਾਨੂੰ ਆਪਣੇ ਇਹ ਵਾਲੇ ਸੂਟ ਦੇ ਨਾਲ ਦਾ ਦਿਖਾਇਆ ਫੈਬਰਿਕ, ਉਹ ਤੁਸੀਂ ਮੈਨੂੰ ਆਪਣਾ ਟੇਸਟ ਦੇ ਅਕੋਰਡਿੰਗ ਦੱਸ ਸਕਦੇ ਹੋ ਵੀ ਜੇ ਫੈਬਰਿਕ ਮੰਗਵਾਉਣਾ, ਫੈਬਰਿਕ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਮੇਰੇ ਕੋਲੋਂ ਸਟਿਚ ਕਰਵਾ ਕੇ ਮੰਗਵਾਉਣਾ ਤਾਂ ਵੀ ਤੁਸੀਂ ਆਪਣਾ ਪ੍ਰਾਈਸ ਕਨਫਰਮ ਕਰ ਸਕਦੇ ਹੋ, ਸਟਿਚਿੰਗ ਵਗੈਰਾ ਵੀ ਤੁਹਾਡਾ ਕਿੰਨਾ ਪ੍ਰਾਈਸ ਬਣਨਾ। ਤੇ ਬਾਕੀ ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.